ਵਾਹਿਬੀ ਡੀ ਦਾ ਖਾਲਸਾ ਵਾਹਿਬੀ ਡੀ ਕੀ ਫਤਿਹ ਸੋ ਜਿਹੜਾ ਮੁੱਖ ਮੰਤਰੀ ਸਰਦਾਰ ਪੁਆ ਸਿੰਘ ਮਾਨ ਜੀ ਵੱਲੋਂ ਬਿਨਾਂ ਐਨਓਸੀ ਤੋਂ ਰਸਤੀਆਂ ਦਾ ਵਾਅਦਾ ਕੀਤਾ ਸੀ ਐਨਓਸੀ ਵਾਲੀ ਸ਼ਰਤ ਨੂੰ ਹਟਾ ਦਿੱਤਾ ਗਿਆ ਉਹਦੇ ਲਈ ਨੋਟੀਫਿਕੇਸ਼ਨ ਸਾਡੇ ਦੋਨਾਂ ਡਿਪਾਰਟਮੈਂਟਾਂ ਵੱਲੋਂ ਪੋਸਟਿੰਗ ਅਤੇ ਰੈਵਨਿਊ ਡਿਪਾਰਟਮੈਂਟ ਤੋਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਸੋ ਪੰਜਾਬ ਵਾਸੀਓ ਮੁਬਾਰਕਬਾਦ ਵੀ ਹੈ ਕਿਉਂਕਿ ਪਿਛਲੀਆਂ ਸਰਕਾਰਾਂ ਪਿਛਲੀਆਂ ਪਾਰਟੀਆਂ ਦੀਆਂ ਸਰਕਾਰਾਂ ਜਿਹੜੀਆਂ ਲਾਰੇ ਲਾ ਕੇ ਝੂਠ ਰੋੜ ਕੇ ਲੋਕਾਂ ਨੂੰ ਗੁੰਮਰਾਹ ਕਰੀ ਅਸੀਂ ਸੋ ਪਹਿਲੀ ਸਰਕਾਰ ਹੈ ਜਿਹਨੇ ਆਪਣਾ ਕੀਤੇ ਹੋਏ ਹਰ ਵਾਦਾ ਪੂਰਾ ਕੀਤਾ ਸੋ ਐਨਓਸੀ ਵਾਲੀ ਸੱਤ ਨੂੰ ਹਟਾਉਣ ਦਾ ਵੀ ਵਾਦਾ ਕੀਤਾ ਸੀ ਉਹ ਵੀ ਕੱਲ ਤੋਂ ਨੋਟੀਫਿਕੇਸ਼ਨ ਚਾਲੂ ਹੋ ਗਿਆ 1 ਦਸੰਬਰ ਤੋਂ ਲੈ ਕੇ 25 ਫਰਵਰੀ ਤੱਕ ਇਹ ਆਪਣੀਆਂ ਸਲੇ ਭੈਣ ਭਰਾਵਾਂ ਦੀਆਂ ਪੰਜਾਬ ਵਾਸੀਆਂ ਦੀਆਂ ਇਸਤਰੀਆਂ ਪੜ੍ਹਦੀਆਂ ਉਹ ਜ਼ਰੂਰ ਕਰਵਾ ਲੈਣ ਸੋ ਪੂਰੇ ਪੰਜਾਬ ਵਾਸੀਆਂ ਲਈ ਜਿੱਥੇ ਖੁਸ਼ਖਬਰੀ ਹੈ ਸੋ ਉੱਥੇ ਆਪਣੇ ਡਿਪਾਰਟਮੈਂਟ ਦੇ ਡੀਸੀ ਸਾਹਿਬਾਨਾਂ ਨੂੰ ਸਾਰੇ ਪੰਜਾਬ ਦੇ ਡੀਸੀ ਸਾਹਿਬਾਨਾਂ ਨੂੰ ਤਹਿਸੀਲਦਾਰ ਸਾਹਿਬਾਨਾਂ ਨੂੰ ਕਤੀਨਾ ਅਨੱਤਾ ਦਿੱਤੀਆਂ ਗਈਆਂ ਕਿ ਇਹ ਨੋਟੀਫਿਕੇਸ਼ਨ ਤੇ ਕੰਮ ਕੀਤਾ ਜਾਵੇ ਤੇ ਜਿਹੜੀਆਂ ਲੋਕਾਂ ਦੀਆਂ ਰਿਸ਼ਤੀਆਂ ਉਹ ਨਾਲ ਦੀ ਨਾਲ 1 ਦਸੰਬਰ ਤੋਂ ਚਾਲੂ ਕੀਤੀਆਂ ਜਾਣ ਸੋ ਮੈਂ ਪੂਰੇ ਪੰਜਾਬ ਵਾਸੀਆਂ ਨੂੰ ਧੰਨਵਾਦ ਕਰਦਾ ਤੇ ਮੁਬਾਰਕਵਾ ਦਿਨਾ ਕਿ ਇਸ ਨੋਟੀਫਿਕੇਸ਼ਨ ਦਾ ਵੱਧ ਤੋਂ ਵੱਧ ਫਾਇਦਾ